ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਗਏ ਹੋ। ਤੀਰਥ ਵਰਲਡ ਦੇ ਵਿੱਚ ਤੁਹਾਡਾ ਸਵਾਗਤ ਹੈ। ਦੇਖੋ, ਜੋ ਸਾਡੇ ਵਰਤਮਾਨ ਕਾਲ ਵਿੱਚ ਚੱਲ ਰਿਹਾ ਜਾਂ ਜਿਸ ਚੀਜ਼ ਦੀ ਇਸ ਵਰਤਮਾਨ ਕਾਲ ਵਿੱਚ ਜ਼ਰੂਰਤ ਹੁੰਦੀ ਹੈ ਜਾਂ ਸਮੇਂ ਮੁਤਾਬਕ ਜਿਨ੍ਹਾਂ ਮਸਲਿਆਂ ਤੇ ਗੱਲ ਕਰਨੀ ਚਾਹੀਦੀ ਹੈ ਜਾਂ ਜੋ ਸਾਡੀ ਸਭ ਤੋਂ ਮਹੱਤਵਪੂਰਨ ਵਿਚਾਰਧਾਰਾ, ਜਿਸ ਤੇ ਸਾਨੂੰ ਪਹਿਰਾ ਦੇਣ ਦੀ ਬਹੁਤ ਲੋੜ ਹੁੰਦੀ ਹੈ, ਉਸ ਅਨੁਵਾਦ ਤੇ ਹੀ ਸਾਨੂੰ ਗੱਲ ਕਰਨੀ ਚਾਹੀਦੀ ਹੈ। ਜਿੱਥੇ ਜਿੱਥੇ ਸਾਨੂੰ ਆਪਣੇ ਪਰਿਵਾਰ ਨੂੰ ਚਲਾਉਣ ਲਈ ਕੰਮ ਦੀ ਜ਼ਰੂਰਤ ਹੁੰਦੀ ਹੈ ਤੇ ਆਪਣੇ ਸਿਹਤ ਪ੍ਰਤੀ ਧਿਆਨ ਰੱਖਣ ਲਈ ਹਸਪੀਟਲਾਂ ਦੀ ਜ਼ਰੂਰਤ ਹੁੰਦੀ ਆ ਜਾਂ ਸਿਹਤ ਸੰਸਥਾਵਾਂ ਦੀ ਜ਼ਰੂਰਤ ਹੁੰਦੀ ਹੈ, ਉੱਥੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਲਈ ਇੱਕ ਸ਼ਬਦ ਦੀ ਜ਼ਰੂਰਤ ਵੀ ਪੈਂਦੀ। ਸ਼ਬਦ ਇੱਕ ਐਸੀ ਅਵਸਥਾ ਜੋ ਸੱਚ ਤੇ ਪਹਿਰਾ ਦਿੰਦਾ। ਸ਼ਬਦ ਕਦੇ ਝੂਠਾ ਨਹੀਂ ਹੋ ਸਕਦਾ, ਨਾ ਕਦੇ ਗਲਤ ਹੋ ਸਕਦਾ। ਹਾਂ, ਉਸ ਅਸੀਂ ਸ਼ਬਦ ਦਾ ਅਨੁਵਾਦ ਗਲਤ ਜਾਂ ਝੂਠ ਵਰਤਣ ਲਈ ਕਰ ਸਕਦੇ, ਪਰ ਜਿਹੜਾ ਇੱਕ ਸ਼ਬਦ ਹੈ, ਉਹ ਸੱਚਾ, ਪਵਿੱਤਰ ਤੇ ਪਾਕ ਰਹਿੰਦਾ ਹੈ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਕਿਉਂ ਭੇਜਿਆ? ਜਿੱਥੇ ਅਸੀਂ ਕਿਰਤ ਕਰਕੇ ਵੰਡ ਕੇ ਛਕਣਾ ਸਿੱਖਿਆ, ਉੱਥੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਵੀ ਸਾਨੂੰ ਦੱਸਿਆ ਗਿਆ, ਜੋ ਅਸੀਂ ਭੁੱਲ ਗਏ ਆ ਤੇ ਕਰ ਨਹੀਂ ਰਹੇ। ਹਰ ਕੋਈ ਆਪਣੇ ਘਰ ਨੂੰ ਸਿਆਣਾ ਜਾਂ ਹਰ ਕੋਈ ਆਪਣੀ ਸੋਚ ਮੁਤਾਬਕ ਇਹ ਦੁਨੀਆਦਾਰੀ ਤੇ ਚੱਲਦਾ। ਜ਼ਿੰਦਗੀ ਦੇ ਵਿੱਚ ਇੱਕ ਪੈਸਾ ਹੀ ਤੁਹਾਡੇ ਲਈ ਸਭ ਕੁਝ ਨਹੀਂ ਹੁੰਦਾ। ਤੁਹਾਨੂੰ ਇਸ ਸੰਸਾਰ ਦੇ ਵਿੱਚ ਵਿਚਰਨ ਲਈ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਵੀ ਯਾਦ ਕਰਨਾ ਪੈਂਦਾ। ਅਗਰ ਅੱਖਾਂ ਖੋਲ੍ਹ ਕੇ ਉਸ ਵਾਹਿਗੁਰੂ ਪਰਮਾਤਮਾ ਦੀ ਬਣਾਈ ਦੁਨੀਆ ਨੂੰ ਵੇਖੋਗੇ, ਤਾਂ ਤੁਹਾਨੂੰ ਇਹ ਪੂਰੀ ਸ੍ਰਿਸ਼ਟੀ ਗੋਲ ਨਜ਼ਰ ਆਵੇਗੀ, ਕਿਉਂਕਿ ਸਾਡੇ ਬ੍ਰਹਿਮੰਡ ਦਾ ਜੋ ਆਕਾਰ ਹੈ, ਉਹ ਇੱਕ ਫੁੱਟਬਾਲ ਦੀ ਤਰ੍ਹਾਂ ਗੋਲ ਹੈ। ਤੇ ਉਸ ਗੋਲ ਦੇ ਆਧਾਰ ਤੇ ਸਾਡੀ ਜ਼ਿੰਦਗੀ ਘੁੰਮ ਰਹੀ ਹੈ, ਉਸ ਚੱਕਰ ਦੇ ਆਧਾਰ ਤੇ ਸਾਡੀ ਜ਼ਿੰਦਗੀ ਘੁੰਮ ਰਹੀ ਹੈ। ਅਗਰ ਇਸ ਧਰਤੀ ਦਾ ਘੁੰਮਣਾ ਬੰਦ ਹੋ ਜਾਵੇ ਜਾਂ ਉਸ ਚੱਕਰ ਦਾ ਚੱਲਣਾ ਬੰਦ ਹੋ ਜਾਵੇ, ਤਾਂ ਹੋ ਸਕਦਾ ਸਾਡੇ ਜੀਵਨ ਦੇ ਵਿੱਚ ਕੋਈ ਕੰਮ ਸੰਭਵ ਨਾ ਰਹੇ, ਅਸੀਂ ਇਸ ਜ਼ਿੰਦਗੀ ਦੇ ਹੱਥ ਧੋ ਬੈਠੀਏ। ਅਗਰ ਸਾਡੀ ਧਰਤੀ ਘੁੰਮ ਰਹੀ ਹੈ, ਤਾਂ ਉਹ ਆਪਣੀ ਇੱਕ ਡਿਊਟੀ ਨਿਭਾ ਰਹੀ ਹੈ, ਜੋ ਉਸ ਅਕਾਲ ਪੁਰਖ ਪਰਮਾਤਮਾ ਨੇ ਲਾਈ ਹੈ। ਹੁਣ ਇੱਥੇ ਇੱਕ ਗੱਲ ਕਰਨੀ ਹੈ ਕਿ ਅਮਰੀਕਾ ਦੀ ਪੁਲਾੜ ਏਜੰਸੀ ਨਾਸਾ ਨੇ ਇਹ ਗੱਲ ਆਰਟੀਕਲ ਵਿੱਚ ਲਿਖੀ ਵੀ ਆ ਤੇ ਮੰਨੀ ਵੀ ਆ ਤੇ ਅਪਣਾਈ ਵੀ ਆ ਕਿ ਅਗਰ ਧੰਨ ਸ਼੍ਰੀ ਗੁਰੂ ਨਾਨਕ ਜੀ ਗੁਰਬਾਣੀ ਦੇ ਵਿੱਚ ਨਾ ਲਿਖਦੇ ਕਿ ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ, ਤਾਂ ਹੋ ਸਕਦਾ ਹੈ ਅਸੀਂ ਇਹਨਾਂ ਚੀਜ਼ਾਂ ਬਾਰੇ ਨਾ ਜਾਣ ਸਕਦੇ ਕਿ ਸਾਡੀ ਧਰਤੀ ਤੋਂ ਬਾਹਰ ਵੀ ਕਈ ਧਰਤੀਆਂ ਨੇ ਤੇ ਸਾਡੀ ਧਰਤੀ ਤੋਂ ਥੱਲੇ ਵੀ ਕਈ ਧਰਤੀਆਂ ਨੇ। ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਧਰਤੀਆਂ। ਹੁਣ ਗੱਲ ਉਹੀ ਹੈ ਕਿ ਉਸ ਅਸੀਂ ਅਕਾਲ ਪੁਰਖ ਦੇ ਘਰ ਨੂੰ ਲੱਭਣਾ ਜ਼ਰੂਰ ਚਾਹੁੰਦੇ ਹਾਂ, ਪਰ ਉਸ ਦੇ ਦੱਸੇ ਸਿਧਾਂਤਾਂ ਤੇ ਤੁਰਨਾ ਨਹੀਂ ਚਾਹੁੰਦੇ। ਹੁਣ ਉਹਨਾਂ ਦੇ ਦੱਸੇ ਸਿਧਾਂਤਾਂ ਤੇ ਤੁਰਨਾ ਸੰਭਵ ਕਿਵੇਂ ਹੈ? ਉਸ ਲਈ ਸਾਨੂੰ ਇੱਕ ਸ਼ਬਦ ਦਿੱਤਾ ਗਿਆ, ਜਿਸ ਦੀ ਬੰਦਗੀ ਕਰਕੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਲੱਗਣਾ ਜਾਂ ਉਹਨਾਂ ਦੇ ਚਰਨਾਂ ਨੂੰ ਸਿਜਦਾ ਕਰਨਾ ਤੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਣਾ। ਦੁਨੀਆ ਬਹੁਤ ਵੱਡੀ ਹੈ, ਕਈ ਹਿੱਸਿਆਂ ਵਿੱਚ ਵੰਡੀ ਹੋਈ ਹੈ। ਹਰ ਇੱਕ ਧਰਤੀ ਤੇ ਜਾਓਗੇ, ਉੱਥੋਂ ਦੀ ਤੁਹਾਨੂੰ ਜਲਵਾਯੂ ਜਾਂ ਉੱਥੋਂ ਦਾ ਵਾਤਾਵਰਨ ਜਾਂ ਉੱਥੋਂ ਦੇ ਲੋਕ ਵੱਖ-ਵੱਖ ਕਿਸਮਾਂ ਤੇ ਵੱਖ-ਵੱਖ ਪਹਿਰਾਵਿਆਂ ਵਿੱਚ ਮਿਲਣਗੇ। ਜਿਸ ਤਰ੍ਹਾਂ ਦਾ ਜੇ ਦੇਸ਼ ਆ, ਉਸ ਤਰ੍ਹਾਂ ਦਾ ਉਹਨਾਂ ਦਾ ਪਹਿਰਾਵਾ, ਉਸ ਤਰ੍ਹਾਂ ਦੀਆਂ ਉਹਨਾਂ ਦੀਆਂ ਬੋਲੀਆਂ ਨੇ ਤੇ ਉਹਨਾਂ ਦੀ ਵੇਸ਼ਭੂਸ਼ਾ ਉਸ ਤਰ੍ਹਾਂ ਦੀ।
ਪਰਮਾਤਮਾ ਨੇ ਇਹ ਵੀ ਨਹੀਂ ਕਿਹਾ ਕਿ ਸਾਰਾ ਦਿਨ ਭਾਈ ਤੂੰ ਮੇਰਾ ਨਾਮ ਹੀ ਜਪੀ ਚੱਲ। ਬਾਬੇ ਨਾਨਕ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਭਾਈ ਜੇ ਤੁਸੀਂ ਨਾਮ ਜਪਣਾ, ਨਾਲ ਕਿਰਤ ਵੀ ਕਰਨੀ, ਆਪਣੇ ਹੱਥੀਂ ਕੋਈ ਕੰਮ ਕਰਨਾ। ਕੰਮ ਵੀ ਕਰਨਾ, ਫਿਰ ਜੋ ਦਸਵੰਧ ਹੈ ਉਹ ਵੀ ਕੱਢਣਾ, ਤਾਂ ਕਿ ਤੁਹਾਡੀ ਇੱਕ ਰੋਟੀ ਵਿੱਚੋਂ ਇੱਕ ਬੁਰਕੀ ਕਿਸੇ ਗਰੀਬ ਦੇ ਮੂੰਹ ਵਿੱਚ ਵੀ ਪੈ ਜਾਵੇ। ਇਹ ਦੁਨੀਆ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਆ ਤੇ ਸਾਡੇ ਸਰੀਰ ਜੋ ਮਿੱਟੀ ਦੇ ਪੁਤਲੇ ਕਹਿੰਦੇ ਆ, ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਰਹਿ ਕੇ ਆਪਣੇ ਕਰਮ ਕਾਂਡ ਕਰਦੇ। ਗੱਲਾਂ ਅਗਰ ਕੀਤੀਆਂ ਜਾਣ ਤਾਂ ਬੜੀ ਡੂੰਘਾਈ ਤੱਕ ਚੱਲੀਆਂ ਜਾਂਦੀਆਂ ਨੇ। ਸਾਡੀ ਸਾਇੰਸ ਇੱਥੋਂ ਤੱਕ ਚਲੀ ਗਈ ਕਿ ਅਸੀਂ ਧਰਤੀ ਦੇ ਆਰ ਪਾਰ ਸੁਰਾਖ ਕਰਕੇ ਵੀ ਦੇਖਣਾ ਚਾਹਿਆ ਕਿ ਕੀ ਅਸੀਂ ਧਰਤੀ ਦੇ ਵਿਚਕਾਰ ਦੀ ਇੱਕ ਸੁਰਾਖ ਕਰਕੇ ਨਿਕਲ ਸਕਦੇ ਹਾਂ, ਪਰ ਉਸ ਕੁਦਰਤ ਦੀ ਬਣਾਈ ਚੀਜ਼ ਅੱਗੇ ਸਾਡੀਆਂ ਡਰਿਲ ਮਸ਼ੀਨਾਂ ਤੇ ਸਾਡੇ ਔਜ਼ਾਰ ਫੇਲ ਹੋ ਗਏ। ਅਸੀਂ ਕਹਿੰਦੇ ਹਾਂ ਕਿ ਅਸੀਂ 5G ਚਲਾ ਲਿਆ, ਪਰ ਉਸ ਦੀ ਸਪੀਡ 5G ਕੀ, 500G ਤੋਂ ਵੀ ਕਿਤੇ ਉੱਪਰ ਦੀ। ਸਾਇੰਸ ਕਹਿੰਦੀ ਹੈ ਕਿ ਸੂਰਜ ਦੀ ਰੋਸ਼ਨੀ ਨੂੰ ਸਾਡੀ ਧਰਤੀ ਤੇ ਪਹੁੰਚਣ ਨੂੰ 8 ਮਿੰਟ ਲੱਗਦੇ ਨੇ। ਤਾਂ ਤੁਸੀਂ ਇਹ ਦੇਖੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਣਾਇਆ ਸੌਰ ਮੰਡਲ ਕਿੰਨਾ ਵੱਡਾ। ਲੱਖਾਂ ਧਰਤੀਆਂ, ਲੱਖਾਂ ਆਕਾਸ਼, ਲੱਖਾਂ ਪਤਾਲ ਕਿਉਂ ਕਿਹਾ? ਕਿਉਂਕਿ ਹਰ ਚੀਜ਼ ਦੇ ਵਿੱਚ ਪਰਮਾਤਮਾ ਨੇ ਜੀਵ ਪੈਦਾ ਕੀਤਾ, ਹਰ ਜੀਵ ਲਈ ਪਰਮਾਤਮਾ ਨੇ ਅੰਨ ਪੈਦਾ ਕੀਤਾ। ਹੁਣ ਇੱਕ ਪੱਥਰ ਨੂੰ ਤੋੜਦੇ ਆ, ਉਸ ਵਿੱਚੋਂ ਇੱਕ ਜੀਵ ਨਿਕਲਦਾ, ਉਸ ਪੱਥਰ ਦੇ ਵਿੱਚ ਬੰਦ ਹੁੰਦਾ। ਜਦੋਂ ਪੱਥਰ ਨੂੰ ਤੋੜਦੇ ਆ, ਉਹਦੇ ਵਿੱਚੋਂ ਜੀਵ ਨਿਕਲਦਾ। ਉਸ ਜੀਵ ਨੂੰ ਉੱਥੇ ਵੀ ਪਰਮਾਤਮਾ ਰੋਜੀ ਰੋਟੀ ਦਿੰਦਾ, ਰੋਜੀ ਰੋਟੀ ਉਹਨੂੰ ਵੀ ਬਖਸ਼ਦਾ। ਹੁਣ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਅਕਾਲ ਪੁਰਖ ਸਾਨੂੰ ਵੀ ਗੱਡੀ ਦੇ ਦੇ, ਸਾਨੂੰ ਆਹ ਦੇ ਦੇ, ਫਲਾਨਾ ਦੇ ਦੇ, ਢਿਮਕਾਨਾ ਦੇ ਦੇ। ਪਰ ਉਹ ਵਾਹਿਗੁਰੂ ਬੜਾ ਸੋਚ ਸਮਝ ਕੇ ਇੱਕ ਅਨੁਵਾਦ ਤੇ ਪਹੁੰਚਦਾ ਕਿ ਗੱਡੀ ਇਹ ਮੰਗ ਰਿਹਾ, ਜੇਬ 'ਚ 1000 ਰੁਪਈਆ, ਅਗਰ ਕਿਤੇ ਜਾਊਗਾ 500-700 ਦਾ ਪੈਟਰੋਲ ਪਊਗਾ, ਫਿਰ ਕਿਤੇ ਰਾਹ 'ਚ ਪੈਂਚਰ ਪੂੰਚਰ ਹੋ ਗਿਆ ਜਾਂ ਕੋਈ ਹੋਰ ਖਰਾਬੀ ਆ ਗਈ ਤਾਂ ਫਿਰ ਉਹ ਚਲਾਊਗਾ।
ਹੁਣ ਇਹ ਨਾ ਸੋਚੋ ਕਿ ਵਾਹਿਗੁਰੂ ਨੇ ਕਿਸੇ ਨੂੰ ਤਾਂ ਬੇਅੰਤ ਗਰੀਬੀ ਦਿੱਤੀ ਆ, ਕਿਸੇ ਨੂੰ ਬੇਅੰਤ ਅਮੀਰੀ ਦਿੱਤੀ ਹੈ, ਪਰ ਉਹਨਾਂ ਦੇ ਕਰਮਾਂ ਦੇ ਆਧਾਰ ਤੇ ਉਹਨਾਂ ਦੇ ਫੈਸਲੇ ਹੁੰਦੇ ਨੇ। ਜਿੱਥੇ ਵੀ ਪਰਮਾਤਮਾ ਨੇ ਜਿਸ ਇਨਸਾਨ ਨੂੰ ਰੱਖਿਆ, ਬੜਾ ਸੋਚ ਸਮਝ ਕੇ ਰੱਖਿਆ। ਬਹੁਤ ਸੋਚ ਸਮਝ ਕੇ ਇਸ ਦੁਨੀਆ ਨੂੰ ਚਲਾ ਰਿਹਾ। ਅਸੀਂ ਸਵੇਰੇ ਉੱਠਦੇ ਹਾਂ, ਗੁਰੂ ਘਰਾਂ ਵਿੱਚ ਜਾ ਕੇ ਜਾਂ ਮੰਦਰ ਮਸਜਿਦਾਂ ਜਾ ਕੇ ਮੱਥਾ ਟੇਕ ਕੇ ਕਹਿੰਦੇ, ਹੇ ਵਾਹਿਗੁਰੂ ਅਕਾਲ ਪੁਰਖ, ਫਲਾਨਾ ਸਿੰਘ ਦੀਆਂ ਲੱਤਾਂ ਤੋੜ ਦੇ, ਆ ਫਲਾਨਾ ਸਿੰਘ ਮਰ ਜਾਵੇ, ਆਏ ਹੋ ਜਾਵੇ, ਇਹਦਾ ਜਹਾਨ ਤੋਂ ਨਾਂ ਮਿਟ ਜਾਵੇ। ਪਰ ਇੱਕ ਗੱਲ ਸੋਚੋ ਕਿ ਉਸ ਦੇ ਦਿਮਾਗ ਅੰਦਰ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਵਾਹਿਗੁਰੂ ਅਕਾਲ ਪੁਰਖ ਇਕੱਲਾ ਇਸ ਸ੍ਰਿਸ਼ਟੀ ਨੂੰ ਚਲਾ ਰਿਹਾ, ਤਾਂ ਉਸਦੇ ਮਨ ਅੰਦਰ ਕਿੰਨੀਆਂ ਘੰਟੀਆਂ ਵੱਜਦੀਆਂ। ਕਈ ਐਸੇ ਇਨਸਾਨ ਨੇ ਜਿਹੜਾ ਕਹਿ ਦਾਂਗੇ ਇਹਨੂੰ ਮਾਰ ਦੇ, ਕਈ ਐਸੇ ਇਨਸਾਨ ਕਹਿੰਦੇ ਇਹਨੂੰ ਬਚਾ ਲਾ, ਪਰ ਉਹ ਫਿਰ ਵਿੱਚ ਵਿਚਾਲੇ ਵਾਲਾ ਰਸਤਾ ਲੱਭਦਾ ਹੈ ਕਿ ਭਾਈ ਇਹਦੇ ਕਰਮ ਕਾਂਡ ਕਿੱਦਾਂ ਦੇ, ਉਸ ਆਧਾਰ ਤੇ ਉਹ ਫਿਰ ਫੈਸਲਾ ਕਰਦਾ।
ਬਚਾ
ਸੋ ਵਾਹਿਗੁਰੂ ਅਕਾਲ ਪੁਰਖ ਦੀ ਰਜ਼ਾ ਵਿੱਚ ਰਿਹਾ ਕਰੋ, ਉਹਦੇ ਗੁਣ ਗਾਇਆ ਕਰੋ। ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਸਭ ਕੁਝ ਹੈ ਤੇ ਉਸ ਅਕਾਲ ਪੁਰਖ ਦੀ ਰਜ਼ਾ ਤੋਂ ਬਾਹਰ ਕੁਝ ਨਹੀਂ। ਸ਼ਬਦ ਗੁਰੂ ਨਾਲ ਜੁੜੋ, ਸ਼ਬਦ ਗੁਰੂ ਦੀ ਬੰਦਗੀ ਕਰੋ, ਕਿਉਂਕਿ ਇੱਕ ਓੰਕਾਰ ਪਰਮਾਤਮਾ ਨੇ ਹੀ ਕਿਹਾ ਕਿ ਉਸ ਅਕਾਲ ਪੁਰਖ ਨਿਰੰਕਾਰ ਸਿਰਫ ਇੱਕ ਹੈ। ਇੱਕ ਓੰਕਾਰ, ਉਹ ਇੱਕ ਹੈ, ਇੱਕ ਨਿਰੰਕਾਰ ਜੋਤ ਹੈ। ਉਸ ਤੋਂ ਵੱਡਾ ਨਾ ਕੋਈ ਸੀ ਤੇ ਨਾ ਕੋਈ ਹੋਵੇਗਾ। ਹੋ ਸਕਦਾ ਹੈ ਤੁਹਾਡੇ ਮੰਜ਼ਲਾਂ ਤੇ ਜਾਣ ਵਾਲੇ ਰਸਤੇ ਵੱਖੋ ਵੱਖਰੇ ਹੋ ਸਕਦੇ ਨੇ, ਪਰ ਤੁਹਾਡੀ ਮੰਜ਼ਿਲ ਇੱਕ ਆ ਜਿੱਥੇ ਤੁਸੀਂ ਜਾ ਕੇ ਆਪਣਾ ਆਖਰੀ ਸਮਾਂ ਲੰਘਾਉਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ।